ਕਾਂਗਰਸ ਨੇ ਸਾਰੇ ਵਾਰਡਾਂ ਚ ਜਿਹੜੇ ਬੰਦੇ ਖੜੇ ਕੀਤੇ ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਇਹਨਾਂ ਨੇ ਇਹ ਕਿਹਾ ਕਿ ਅਸੀਂ ਡਿਵੈਲਪਮੈਂਟ ਦੇ ਨਾਤੇ ਵੋਟਾਂ ਮੰਗਣੇ ਕਿ ਡੇਰਾ ਬਾਬਾ ਨਾਨਕ ਦੀ ਡਿਵੈਲਪਮੈਂਟ ਕਿੰਨੇ ਕੀਤੀ ਆ ਤੇ ਕਿੰਨੇ ਨਹੀਂ ਕੀਤੀ ਵੇਖੋ ਡੇਰਾ ਬਾਬਾ ਨਾਨਕ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਬਣੀਆਂ ਨੇ ਇਹਨਾਂ ਕੋਲ ਅੱਜ ਤੱਕ ਉਹਨਾਂ ਦੀ ਰਿਪੇਅਰ ਵੀ ਨਹੀਂ ਹੋ ਸਕੀ ਦੁਨੀਆ پارک ਹੀ ਲਾ ਲੋ پارک ਦੇ ਵਿੱਚ ਕਾ ਇਹਨਾਂ ਕੋਲ 3 ਸਾਲ ਨਹੀਂ ਕੱਟਿਆ ਗਿਆ ਤੇ ਫਿਰ ਇਹ ਉੱਥੇ ਜਿਹੜੀ ਮਸ਼ੀਨ ਆਪ ਲੈ ਕੇ ਦਿੱਤੀ ਇਹਨਾਂ ਸਾਰਿਆਂ ਨੇ ਜਿਹੜੇ ਬਣੇ ਨੇ ਉਹਨਾਂ ਨੇ ਉੱਥੋਂ ਮਸ਼ੀਨ ਜਿਹੜੀ ਜਿਹਦੀ ਗਵਰਨਮੈਂਟ ਆ ਉਹਦੀ ਯੋ ਜਾਂ ਜਿਹੜੀ ਕਿ ਮਿਊਸਪੈਲਿਟੀ ਹੁੰਦੀ ਹੈ ਉਹਨਾਂ ਦਾ ਕੰਮ ਹੁੰਦਾ ਕਿ ਉਹਨਾਂ ਨੂੰ ਠੀਕ ਕਰਨਾ ਇੰਨਾ ਕੋਲ ਤਿੰਨਾਂ ਸਾਲਾਂ ਚ ਡੇਰ ਬਾਬਾ ਨਾਨਕ ਤੇ ਇੱਕ ਇੱਟ ਨਹੀਂ ਲੱਗੀ ਜਿੱਥੇ ਮੈਂ ਜਿੰਨੇ ਪੈਸੇ ਦੇ ਗਿਆਂ ਹੈਰੀਟੇਜ ਸਟਰੀਟ ਦੇ ਉਹ ਤੋਂ ਬਾਅਦ ਇੱਕ ਰੁਪਈਆ ਨਹੀਂ ਦੇ ਸਕਿਆ ਇਥੋਂ ਤੱਕ ਕਿ ਜਿਹੜੇ ਢੇਟਾਂ ਦੇ ਪੈਸੇ ਦੇ ਗਿਆਂ ਉਹ ਹੁਣ ਇਹਨਾਂ ਨੇ ਗੇਟ ਸ਼ੁਰੂ ਕੀਤੇ ਇਹ ਪੈਸੇ ਅਕਾਊਂਟ ਚ ਪਏ ਸੀਗੇ ਤੇ ਜਿਹੜੀ ਜਿਹੜੀ ਦੋਸਰੀ ਚੀਜ਼ ਵੇਖੋ ਕਿ ਦੋ ਵਾਰੀ ਡੇਰ ਬੱਬਾ ਨਾਨਕ ਦੇ ਵਿੱਚ ਗੋਲੀ ਚੱਲ ਗਈ ਗੈਂਗਸਟਰਾਂ ਦਾ ਪੋਲ ਵਾਲਾ ਗੈਂਗਸਟਰ ਕਿਵੇਂ ਘੁੰਮਦੇ ਨੇ ਕਿਵੇਂ ਕਿਵੇਂ ਇਹਨਾਂ ਨੇ ਕੀਤਾ ਇਹ ਚੀਜ਼ਾਂ ਦੇ ਉੱਤੇ ਇਲੈਕਸ਼ਨ ਲੜਾਂਗੇ ਜਿਹੜਾ ਕਹਿੰਦੇ ਸੀ ਕਿ ਅਸੀਂ ਦਿੱਲੀ ਮਾਡਲ ਪੰਜਾਬ 'ਚ ਲੈ ਕੇ ਆਏ ਆ ਦਿੱਲੀ ਮਾਡਲ ਦਿੱਲੀ ਵਾਲੇ ਨੇ ਖਤਮ ਕਰ ਦਿੱਤਾ ਇਹਨਾਂ ਦਾ ਦਿੱਲੀ ਦਾ ਮਾਡਲ ਦਿੱਲੀ 'ਚ ਜਿਹੜਾ ਦਿੱਲੀ ਮਾਡਲ ਪੰਜਾਬ 'ਚ ਸੀ ਉਹ ਦਿੱਲੀ 'ਚ ਖਤਮ ਹੋ ਗਿਆ ਤੇ ਪੰਜਾਬ 'ਚ ਉਹ ਦਿੱਲੀ ਮਾਡਲ ਕੀ ਚਲਾਉਣਗੇ ਤੇ ਲਾਅ ਐਂਡ ਆਰਡਰ ਦਿੱਲੀ ਮਾਡਲ ਇਹ ਸਾਰਾ ਕੁਝ ਗਿਆ ਪੰਜਾਬ ਦੇ ਵਿੱਚ ਮੈਂ ਦਿੱਲੀ ਚ ਪਾਰਲੀਮੈਂਟ ਦੇ ਬਾਹਰ ਖੜ੍ਹਾ ਹੋ ਕੇ ਕਹਿਆ ਸੀ ਕਿ ਪੰਜਾਬ ਚ ਮਿਡ ਟਰਮ ਪੋਲ ਆਏਗੀ ਪਹਿਲਾ ਇਲੈਕਸ਼ਨ ਹੋ ਜੀ ਇਹ ਸਰਕਾਰ ਟੁੱਟੇਗੀ ਔਰ ਬਹੁਤ ਜਲਦੀ ਪੰਜਾਬ ਚ ਇਲੈਕਸ਼ਨ ਲਗਾਏਗੀ ਜਿਹੜੇ ਸ਼ਰਾਰਤੀ ਅੰਤਰ ਹੈ ਜਿੰਨ ਕਿਸੇ ਤਰ੍ਹਾਂ ਦੀ ਵੋਟਾਂ ਨਾ ਰੱਖ ਪਈਆਂ ਸ਼ਰਾਰਤੀ ਅੰਤਰ ਜਿਹੜੇ ਕੋਈ ਵੋਟਾਂ ਨਾ ਰੱਖ ਪਈਆਂ ਸ਼ਰਾਰਤੀ ਅੰਤਰ ਵੇਖੋ ਇਹ ਮੈਂ ਪੰਜਾਬ ਪੁਲਿਸ ਨੂੰ ਵੀ ਕਹਾਂਗਾ ਕਿ ਮੈਂ ਪਾਰਲੀਮੈਂਟ 'ਚ ਵੀ ਬੋਲਦਿਆਂ ਕਹਿਆ ਸੀ ਕਿ ਉਹਨਾਂ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਜਿਨ੍ਹਾਂ ਨੇ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਇੱਥੇ ਜਿਹੜੀ ਤੁਹਾਡੀ ਮਿਸ਼ੀ ਕਰਿਆਨੇ ਵਾਲੇ ਦਾ ਸੀ ਜਾਂ ਮਨਿਆਰੀ ਵਾਲੇ ਦਾ ਜਿਸ ਵੇਲੇ ਉਹਦੇ ਤੇ ਉਹਨੂੰ ਚਿੱਠੀ ਚਿੱਠੀ ਆਈ ਜਾਂ ਮੈਸੇਜ ਆਇਆ ਮੈਂ ਉਸੇ ਦਿਨ ਬਟਾਲਾ ਦੇ ਐਸਐਸਪੀ ਨੂੰ ਕਿਹਾ ਕਿ ਇਹਨਾਂ ਦਾ ਲਾਇਸੈਂਸ ਬਣਾ ਦੇ ਤਿੰਨ ਮਹੀਨਿਆਂ ਦਾ ਲਾਇਸੈਂਸ ਨਹੀਂ ਬਣਿਆ ਔਰ ਉਹਦੇ ਬਾਅਦ ਜਦੋਂ ਗੋਲੀ ਚੱਲੀ ਫੇਰ ਮੈਂ ਉਹਨੂੰ ਮੈਸੇਜ ਕੀਤਾ ਉਹਦੇ ਚ ਮੈਨੂੰ ਫਿਰ ਉਹਨੇ ਕਿਹਾ ਕਿ ਦੋ ਬੰਦਿਆਂ ਦੇ ਜਿਹੜੇ ਤੁਸੀਂ ਕਹੇ ਸੀ ਕਿ ਜਿਨ੍ਹਾਂ ਨੂੰ ਥ੍ਰੈਟ ਆਏ ਨੇ ਉਹ ਉਹਨਾਂ ਦੇ ਫਿਰ ਲਾਇਸੈਂਸ ਬਣੇ ਇਹ ਜਿਹੜੀਆਂ ਚੀਜ਼ਾਂ ਹੁੰਦੀ ਹੈ ਜਿਹੜਾ ਇਲੈਕਟਿਡ ਐਮ.ਐਲ.ਏ ਜਾਂ ਐਮ.ਪੀ ਇਹ ਉਹਨੇ ਵਿਖਣਾ ਹੁੰਦਾ ਪਰ ਇੱਥੇ ਤੇ ਜਿਹੜੇ ਸਰਕਾਰ ਹੀ ਗੈਂਗਸਟਰਾਂ ਦੇ ਨਾਲ ਰਲ ਕੇ ਜਿਹੜੀ ਪਾਰਲੀਮੈਂਟ ਐ ਅਸੈਂਬਲੀ ਦੀ ਇਲੈਕਸ਼ਨ ਤੇ ਪਾਰਲੀਮੈਂਟ ਵਲੇ ਉਹਨਾਂ ਨੇ ਗੁੰਡਾਗਰਦੀ ਦਾ ਜਿਹੜਾ ਨਾਜ ਕੀਤਾ ਇਹ ਗੁੰਡਾਗਰਦੀ ਖਤਮ ਕਰਾਂਗੇ ਔਰ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ ਗੈਂਗਸਟਰਾਂ ਨੂੰ ਸ਼ਕਤੀ ਦੇ ਰਹੀ ਆ ਬਹੁਤ ਘੱਟ ਸਮੇਂ ਤੋਂ ਬਾਅਦ ਇਹਨਾਂ ਦੀ ਇਹ ਜਿਹੜੀ ਆ ਖਤਮ ਗੈਂਗਸਟਰਿਜ਼ਮ ਜਿਹੜਾ ਖਤਮ ਕੀਤਾ ਜਾਏਗਾ। 12 ਵਡਾ ਦੇ ਐਮਪੀ ਕਿ ਲੜੇ ਇੱਕ ਵਾੜ ਦੇ ਦੋ। ਉਹ ਇਹਨਾਂ ਨੇ ਆਪਸ ਵਿੱਚ ਇਹਨਾਂ ਨੇ ਵੇਖੋ ਕਈ ਥਾਵਾਂ ਤੇ ਇਹੋ ਜੀ ਚੀਜ਼ ਹੁੰਦੀ ਆ ਕਿ ਕਿਸੇ ਨੂੰ ਇਹ ਕਈ ਵਾਰਾ ਪਾਰਟੀਆਂ ਆਪਸ ਵਿੱਚ ਕਰ ਲੈਂਦੀਆਂ ਨੇ। ਕੋਈ ਜਿਹੜੇ ਬਹੁਤ ਔਡੇ ਲੀਡਰ ਹੋਣ ਜਿਹੜੇ ਆਪਣੇ ਆਪ ਨੂੰ ਹਰ ਪਾਰਟੀ 'ਚ ਇਹ ਪੇਠੇ ਜੀ ਸ਼ੂਰਾ ਮਾਰਦੇ ਰਹੇ ਹੋਣ ਤੇ ਜਿਨ੍ਹਾਂ ਨੂੰ ਬਹੁਤ ਕੁਝ ਦਿੱਤਾ ਹੋਵੇ ਪਾਰਟੀ ਨੇ ਉਹਨਾਂ ਦਾ ਪਾਰਟੀ ਤੋਂ ਜਾਣਾ ਤੇ ਉਹਦੇ ਚ ਕਈ ਵਾਰ ਫਿਰ ਉਹਨਾਂ ਨੂੰ ਫਰੌਂਡ ਲਈ ਜਦੋਂ ਵਰਕਰ ਕਹਿੰਦੇ ਆ ਕਿ ਉਹਨਾਂ ਰਦਾਵਾ ਸਾਹਿਬ ਤੁਹਾਡੇ ਕੋਲੋਂ ਕੀ ਨਹੀਂ ਲਿਆ ਤੇ ਉਹਨਾਂ ਦਾ ਫਿਰ ਜਵਾਬ ਦੇਣ ਲਈ ਕਹਿੰਦੇ ਜੀ ਫਿਰ ਇੱਕ ਵਾਰ ਸ਼ਾਰਟ ਸਾਡੇ ਤੇ ਛੱਡੋ ਇਹ ਇਸ ਕਰਕੇ ਛੱਡ ਜਾਈਗਾ